ਤੁਸੀਂ ਕਦੇ ਸੋਚਿਆ ਹੈ ਕਿ ਇੱਕੋ ਜਿਹੇ ਹਾਲਾਤਾਂ ਵਿੱਚ ਇੱਕ ਬੰਦਾ ਉਚਾਈਆਂ ਨੂੰ ਛੂਹ ਲੈਂਦਾ ਹੈ ਤੇ ਦੂਜਾ ਵਿਅਕਤੀ ਹੈ ਜਿਹੜਾ ਉਹ ਜ਼ਿੰਦਗੀ ਨੂੰ ਰੋ-ਰੋ ਕੇ ਕੱਟ ਰਿਹਾ ਹੁੰਦਾ ਹੈ? ਅਜਿਹਾ ਕਿਉਂ ਹੁੰਦਾ ਹੈ? ਕੀ ਉਸ ਦਾ ਨਸੀਬ ਚੰਗਾ ਨਹੀਂ ਜਾਂ ਕਿਸਮਤ ਚੰਗੀ ਨਹੀਂ ਜਾਂ ਫਿਰ ਉਸ ਦੀ ਸੋਚ ਚੰਗੀ ਨਹੀਂ? ਕਈ ਵਾਰੀ ਕੀ ਹੁੰਦਾ ਹੈ, ਸਾਡੀ ਸੋਚ ਹੈ ਜਿਹੜੀ ਉਹ ਵੀ ਬਹੁਤ ਉੱਚੀ ਹੁੰਦੀ ਹੈ, ਸੁਪਨੇ ਵੀ ਬਹੁਤ ਉੱਚੇ ਹੁੰਦੇ ਨੇ, ਪਰ ਫੇਰ ਵੀ ਅਸੀਂ ਕਾਮਯਾਬ ਨਹੀਂ ਹੁੰਦੇ। ਕਿਉਂ? ਅੱਜ ਦਾ ਵੀਡੀਓ ਇਹੀ ਤੁਹਾਨੂੰ ਦੱਸੇਗਾ ਕਿ ਜੇ ਸੁਪਨੇ ਵੀ ਵੱਡੇ ਨੇ, ਸੋਚ ਵੀ ਵੱਡੀ ਆ, ਤਾਂ ਕਿਹੜੀ ਗੱਲ ਹੈ ਜਿਹਦੇ ਕਰਕੇ ਅਸੀਂ ਹਾਰ ਜਾਂਦੇ ਹਾਂ। ਤੇ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਵੀ ਸੁਣਾਵਾਂਗੀ ਜੋ ਤੁਹਾਨੂੰ ਆਪਣੇ ਆਪ ਨਾਲ ਸੱਚ ਬੋਲਣ ਲਈ ਮਜਬੂਰ ਕਰ ਦੇਵੇਗੀ। ਕਹਿੰਦੇ ਨੇ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਤੁਹਾਡੀ ਸੋਚ ਹੈ ਜਿਹੜੀ ਉਹ ਉੱਚੀ ਹੋਣੀ ਚਾਹੀਦੀ ਹੈ, ਸੁਪਨੇ ਵੱਡੇ ਹੋਣੇ ਚਾਹੀਦੇ ਨੇ। ਸੋਚ ਜੇ ਉੱਚੀ ਹੋਵੇਗੀ ਤਾਂ ਹੀ ਤੁਸੀਂ ਉੱਚੀ ਉਡਾਨ ਭਰ ਸਕਦੇ ਹੋ। ਪਰ ਉੱਚੀ ਸੋਚ ਹੁੰਦੀ ਕੀ ਹੈ? ਜੋ ਅਸੀਂ ਆਪਣੇ ਦਿਮਾਗ ਨੂੰ ਸੰਦੇਸ਼ ਦਿੰਦੇ ਹਾਂ, ਉਸ ਨੂੰ ਹੀ ਉਹ ਸੱਚ ਮੰਨਦਾ ਹੈ। ਸਾਈਕੋਲੋਜੀ ਕਹਿੰਦੀ ਹੈ ਕਿ ਤੁਹਾਡਾ ਜਿਹੜਾ ਦਿਮਾਗ ਹੈ ਉਹਨੂੰ ਹੀ ਸੱਚ ਮੰਨਦਾ ਜੋ ਤੁਸੀਂ ਉਸ ਨੂੰ ਬਾਰ-ਬਾਰ ਦਿਖਾਉਂਦੇ ਹੋ। ਜੇਕਰ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਕਹਿੰਦੇ ਹੋ ਕਿ ਮੇਰੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ, ਮੈਂ ਇਹ ਕੰਮ ਜਿਹੜਾ ਤੋਰਿਆ ਇਹ ਮੈਂ ਕਰ ਨਹੀਂ ਸਕਦਾ, ਮੈਂ ਇਸ ਦੇ ਕਾਬਿਲ ਨਹੀਂ ਹਾਂ, ਜਾਂ ਫਿਰ ਕਈ ਵਿਅਕਤੀਆਂ ਨੂੰ ਆਦਤ ਹੁੰਦੀ ਆ, ਉਹ ਵਾਰ-ਵਾਰ ਕਹੀ ਜਾਣਗੇ ਕਿ ਮੈਂ ਸਰੀਰਕ ਪੱਖੋਂ ਠੀਕ ਨਹੀਂ, ਮੈਂ ਬਿਮਾਰ ਹਾਂ, ਤਾਂ ਜਿਹੜਾ ਤੁਹਾਡਾ ਦਿਮਾਗ ਹੈ ਉਹ ਦੇਖੋ ਤੁਹਾਡਾ ਦੁਸ਼ਮਣ ਨਹੀਂ ਹੈ, ਦਿਮਾਗ ਤੁਹਾਡਾ ਦੁਸ਼ਮਣ ਨਹੀਂ ਹੈ, ਪਰ ਜੋ ਸੰਦੇਸ਼ ਤੁਸੀਂ ਦਿਮਾਗ ਨੂੰ ਦੇ ਰਹੇ ਹੋ ਉਹ ਉਸ ਨੂੰ ਹੀ ਸੱਚ ਬਣਾ ਦਿੰਦਾ ਹੈ। ਉਹਨੂੰ ਉਹ ਸੋਚਦਾ ਹੈ ਕਿ ਇਹਦੇ ਲਈ ਇਹੀ ਠੀਕ ਹੈ। ਜੇ ਵਾਰ-ਵਾਰ ਆਪਣੇ ਆਪ ਨੂੰ ਜਿਹੜਾ ਵਿਅਕਤੀ ਬਿਮਾਰ ਬਿਮਾਰ ਕਹਿੰਦਾ ਹੈ ਤਾਂ ਜਿਹੜਾ ਦਿਮਾਗ ਹੈ ਉਹ ਵੀ ਉਸੇ ਪ੍ਰਕਾਰ ਕੰਮ ਕਰਨ ਲੱਗਦਾ ਹੈ। ਜਿਵੇਂ ਦਾ ਸੰਦੇਸ਼ ਤੁਸੀਂ ਦਿਮਾਗ ਨੂੰ ਦਿੰਦੇ ਹੋ ਉਹ ਉਸੇ ਤਰੀਕੇ ਨਾਲ ਤੁਹਾਡੇ ਨਾਲ ਵਿਵਹਾਰ ਕਰਦਾ ਹੈ। ਕਿਸੇ ਜੇਲ੍ਹ ਦੇ ਵਿੱਚ ਇਹ ਐਕਸਪੈਰੀਮੈਂਟ ਵੀ ਕੀਤਾ ਗਿਆ ਕਿ ਕੀ ਦਿਮਾਗ ਇੱਦਾਂ ਹੀ ਸੰਦੇਸ਼ ਫੜਦਾ ਹੈ ਜੋ ਅਸੀਂ ਦਿੰਦੇ ਹਾਂ। ਜੇਲ੍ਹ ਦੇ ਵਿੱਚ ਇੱਕ ਕੈਦੀ ਸੀ, ਉਸ ਦੇ ਉੱਤੇ ਇੱਕ ਐਕਸਪੈਰੀਮੈਂਟ ਕੀਤਾ ਗਿਆ। ਉਸ ਕੈਦੀ ਨੂੰ ਕਿਹਾ ਗਿਆ, ਉਸ ਨੂੰ ਫਾਂਸੀ ਹੋਣ ਵਾਲੀ ਸੀ, ਉਸ ਨੂੰ ਕਿਹਾ ਗਿਆ ਕਿ ਹੁਣ ਤੈਨੂੰ ਫਾਂਸੀ ਨਹੀਂ ਹੋਵੇਗੀ, ਤੈਨੂੰ ਕੋਬਰੇ ਨਾਲ ਲੜਾ, ਤੇਰੇ ਕੋਬਰਾ ਜਿਹੜਾ ਹੁੰਦਾ ਹੈ ਉਹ ਤੇਰੇ ਲੜਾਇਆ ਜਾਵੇਗਾ ਤੇ ਇਸ ਪ੍ਰਕਾਰ ਤੇਰੀ ਮੌਤ ਹੈ ਜਿਹੜੀ ਉਹ ਡਿਸਾਈਡ ਕੀਤੀ ਗਈ ਹੈ। ਤੇ ਹੁਣ ਉਹ ਵਿਅਕਤੀ ਹੈ ਜਿਹੜਾ ਉਹਨੂੰ ਇੱਕ ਚੇਅਰ ਦੇ ਉੱਤੇ ਬਿਠਾਇਆ ਗਿਆ ਤੇ ਉਹਦੀਆਂ ਅੱਖਾਂ ਬੰਨ੍ਹ ਦਿੱਤੀਆਂ ਤੇ ਕੰਨ ਵੀ ਬੰਦ ਕਰ ਦਿੱਤੇ, ਅੱਖਾਂ ਵੀ ਉਹਦੀਆਂ ਬੰਨ੍ਹਤੀਆਂ। ਤੇ ਹੁਣ ਉਹ ਆਪਣੇ ਆਪ ਆਪਣੇ ਦਿਮਾਗ ਨੂੰ ਉਹ ਸੰਦੇਸ਼ ਜਿਹੜਾ ਦੇ ਰਿਹਾ ਉਹ ਇਹੀ ਸੀ ਕਿ ਉਹਦੇ ਕੋਬਰਾ ਲੜੇਗਾ ਤੇ ਉਹਦੀ ਮੌਤ ਹੋ ਜਾਵੇਗੀ। ਵਾਰ-ਵਾਰ ਇਹੀ ਸੰਦੇਸ਼ ਆ ਜਿਹੜਾ ਉਹ ਉਹਦੇ ਦਿਮਾਗ ਨੂੰ ਜਾ ਰਿਹਾ ਸੀ। ਤਾਂ ਫਿਰ ਉਹਨਾਂ ਨੇ ਉਸ ਦੇ ਹੱਥ ਦੇ ਉੱਪਰ ਕੋਬਰਾ ਨਹੀਂ ਲੜਾਇਆ ਹੈਗਾ, ਇੱਕ ਸੂਈ ਚੁਭੋਈ, ਇੱਕ ਪਿੰਨ ਮਾਰਿਆ, ਸੂਈ ਚੁਭੋਈ ਤੇ ਉਸ ਵਿਅਕਤੀ ਦੀ ਮੌਤ ਹੋ ਗਈ। ਤੇ ਜਦੋਂ ਉਸ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਉਹਦੇ ਵਿੱਚ ਜਿਹੜੀ ਮੌਤ ਦਾ ਕਾਰਨ ਹੈ ਉਹ ਇਹੀ ਦੱਸਿਆ ਗਿਆ ਕਿ ਉਸ ਦਾ ਕੋਈ ਜ਼ਹਿਰੀਲੀ ਜ਼ਹਿਰੀਲੀ ਚੀਜ਼ ਦੇ ਨਾਲ ਉਸ ਦੀ ਮੌਤ ਹੋਈ ਆ।
ਤੇ ਦੇਖੋ, ਦਿਮਾਗ ਨੇ ਉਹੀ ਕੈਮੀਕਲ ਬਾਡੀ ਦੇ ਅੰਦਰ ਤਿਆਰ ਕਰਤੇ ਜਿਹੜੇ ਉਹ ਸੋਚ ਰਿਹਾ ਸੀ ਕਿ ਕੋਬਰੇ ਦੀ ਜਿਹੜੀ ਜ਼ਹਿਰ ਆ ਉਹ ਉਹਨੂੰ ਚੜ੍ਹੇਗੀ ਤੇ ਉਹਦੀ ਮੌਤ ਹੋਵੇਗੀ। ਉਸੇ ਪ੍ਰਕਾਰ ਦੀ ਜਿਹੜੀ ਜ਼ਹਿਰ ਹੈ ਬਾਡੀ ਦੇ ਅੰਦਰ ਦਿਮਾਗ ਨੇ ਪੈਦਾ ਕਰ ਦਿੱਤੀ। ਸੋ ਜਿੱਦਾਂ ਦੀ ਵੀ ਸੋਚ ਅਸੀਂ ਰੱਖਦੇ ਹਾਂ, ਸਾਡੀ ਬਾਡੀ ਦੇ ਨਾਲ ਉਵੇਂ ਹੀ ਰਿਐਕਟ ਹੋਣ ਲੱਗਦਾ, ਉਵੇਂ ਦੇ ਰਿਐਕਸ਼ਨ ਸਾਡੀ ਬਾਡੀ ਦੇ ਵਿੱਚ ਹੋਣ ਲੱਗਦੇ ਨੇ। ਸੋ ਜਿਵੇਂ ਦੀ ਅਸੀਂ ਸੋਚ ਰੱਖਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਉਸੇ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਘਟਣ ਲੱਗਦੀਆਂ ਨੇ। ਇੱਕ ਜਿਹੜਾ ਸੁੱਚੀ ਉੱਚੀ ਸੋਚ ਵਾਲਾ ਜਿਹੜਾ ਵਿਅਕਤੀ ਹੁੰਦਾ ਏ, ਉਹ ਕਦੇ ਵੀ ਮਾੜਾ ਨਹੀਂ ਸੋਚਦਾ ਆਪਦੇ ਆਪ ਬਾਰੇ। ਉਹ ਕਦੇ ਨਹੀਂ ਕਹਿੰਦਾ ਕਿ ਮੇਰੇ ਹਾਲਾਤ ਮਾੜੇ ਨੇ। ਹਾਂ, ਉਹ ਕਹੇਗਾ ਮੇਰੇ ਹਾਲਾਤ ਥੋੜ੍ਹੇ ਮਾੜੇ ਨੇ, ਪਰ ਮੈਂ ਜਲਦੀ ਹੀ ਇਹਨਾਂ ਨੂੰ ਠੀਕ ਕਰ ਲਵਾਂਗਾ ਤੇ ਮੈਂ ਇਸ ਕਾਬਲ ਹਾਂ ਕਿ ਮੈਂ ਆਹ ਕੰਮ ਨੂੰ ਕਰ ਸਕਦਾ ਹਾਂ। ਥੋੜ੍ਹਾ ਮੈਂ ਮੈਨੂੰ ਪ੍ਰੋਬਲਮ ਹੋ ਰਹੀ ਹੈ, ਪਰ ਮੈਂ ਜਲਦੀ ਹੀ ਇਹਦੇ ਵਿੱਚ ਇੰਪਰੂਵ ਕਰ ਲਵਾਂਗਾ, ਪਰਪੱਕ ਹੋ ਜਾਵਾਂਗਾ। ਤੇ ਇੱਦਾਂ ਉਹ ਆਪਣੇ ਦਿਮਾਗ ਨੂੰ ਸੰਦੇਸ਼ ਦਿੰਦਾ ਹੈ ਤੇ ਦਿਮਾਗ ਉਹੀ ਗੱਲਾਂ ਨੂੰ ਫੜਦਾ ਹੈ ਔਰ ਉਸ ਦੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਚੀਜ਼ਾਂ ਉਵੇਂ ਹੀ ਹੋਣ ਲੱਗਦੀਆਂ ਨੇ। ਹੁਣ ਕਈ ਵਾਰ ਕੀ ਹੁੰਦਾ ਹੈ ਕਿ ਸੋਚ ਵੀ ਵੱਡੀ ਹੁੰਦੀ ਹੈ, ਸੁਪਨੇ ਵੀ ਵੱਡੇ ਹੁੰਦੇ ਨੇ, ਫਿਰ ਵੀ ਕਾਮਯਾਬੀ ਨਹੀਂ ਮਿਲਦੀ। ਉਹ ਉਚਾਈਆਂ 'ਤੇ ਵਿਅਕਤੀ ਨਹੀਂ ਪਹੁੰਚ ਸਕਦਾ ਜਿਸ 'ਤੇ ਉਸ ਨੂੰ ਪਹੁੰਚਣਾ ਚਾਹੀਦਾ ਸੀ। ਇਸ ਦੇ ਵੀ ਕੁਝ ਕਾਰਨ ਨੇ ਕਿ ਉਹਨਾਂ ਨੇ ਉਹ ਸੋਚ ਤਾਂ ਵੱਡੀ ਹੁੰਦੀ ਆ, ਪਰ ਉਹਨਾਂ ਨੇ ਐਕਸ਼ਨ ਨੇ ਜਿਹੜੇ ਉਹ ਸਹੀ ਨਹੀਂ ਲਏ ਹੁੰਦੇ। ਜਿਵੇਂ ਕਿ ਆਪਾਂ ਨੇ ਜੇ ਕਿਸੇ ਕੰਮ 'ਚ ਜਾਂ ਕੋਈ ਜੋ ਆਪਾਂ ਸੋਚਿਆ ਏ, ਜੇ ਆਪਾਂ ਨੇ ਆਪਣੇ ਸੁਪਨੇ ਪੂਰੇ ਕਰਨੇ ਨੇ ਤਾਂ ਉਹਦੇ ਐਕਸ਼ਨ ਨੇ ਜਿਹੜੇ ਉਹ ਵੀ ਲੈਣੇ ਪੈਂਦੇ ਨੇ। ਪਰ ਜੇਕਰ ਤੁਹਾਡੇ ਐਕਸ਼ਨ ਵੀਕ ਨੇ ਤਾਂ ਤੁਹਾਨੂੰ ਕਾਮਯਾਬੀ ਕਦੇ ਨਹੀਂ ਮਿਲਦੀ। ਜਿਵੇਂ ਐਕਸ਼ਨ ਵੀਕ ਦਾ ਭਾਵ ਹੈ ਕਿ ਜਿੱਦਾਂ ਫੋਨ ਦੇ ਉੱਤੇ, ਸਕਰੀਨ ਦੇ ਉੱਤੇ ਜ਼ਿਆਦਾ ਟਾਈਮ ਸਪੈਂਡ ਕਰ ਰਹੇ ਹੋ, ਆਪਣੇ ਕੰਮ ਵੱਲ ਧਿਆਨ ਨਹੀਂ ਹੈਗਾ, ਜਾਂ ਫਿਰ ਲੇਟ ਉੱਠਦੇ ਹੋ। ਲੇਟ ਉੱਠਣ ਨਾਲ ਜਿਹੜਾ ਸਮਾਂ ਹੈ, ਜਿਹੜਾ ਦਿਨ ਹੈ, ਦਿਨ ਦੀ ਲੰਬਾਈ ਘੱਟ ਜਾਂਦੀ ਹੈ ਅਤੇ ਕੰਮ ਕਰਨ ਦਾ ਜਿਹੜਾ ਤੁਹਾਡਾ ਸਮਾਂ ਹੈ ਉਹ ਵੀ ਘੱਟ ਜਾਂਦਾ ਹੈ। ਜਾਂ ਵਾਰ-ਵਾਰ ਜਿਹੜਾ ਕੰਮ ਤੋਂ ਭੱਜਣਾ, ਬਹਾਨੇ ਲਾਉਣੇ, ਇੱਦਾਂ ਦਿਮਾਗ ਕਨਫਿਊਜ਼ ਹੋ ਜਾਂਦਾ ਹੈ। ਉਹਨੂੰ ਹੁੰਦਾ ਹੈ ਕਿ ਇਹ ਵਿਅਕਤੀ ਉਹ ਉਚਾਈਆਂ 'ਤੇ ਜਾਣਾ ਚਾਹੁੰਦਾ, ਇਹਦੀ ਸੋਚ ਵਧੀਆ ਹੈ, ਵੱਡੀ ਸੋਚ ਹੈ, ਸੁਪਨੇ ਵੱਡੇ ਨੇ, ਪਰ ਇਹਦੇ ਐਕਸ਼ਨ ਵੀਕ ਨੇ, ਇਸ ਲਈ ਦਿਮਾਗ ਜਿਹੜਾ ਉਹ ਕਨਫਿਊਜ਼ ਹੋ ਜਾਂਦਾ ਹੈ। ਅਗਲੀ ਵੱਡੀ ਗਲਤੀ ਹੁੰਦੀ ਹੈ ਅਪਰੂਵਲ ਦੀ ਭੁੱਖ। ਬਹੁਤਿਆਂ ਨੂੰ ਇਹ ਹੁੰਦਾ ਕਿ ਜੋ ਵੀ ਉਹ ਕੰਮਕਾਜ ਕਰ ਰਹੇ ਨੇ ਕਿ ਲੋਕ ਉਹਨੂੰ ਪ੍ਰਵਾਨਗੀ ਦੇਣ। ਹਮੇਸ਼ਾ ਉਹ ਪ੍ਰਵਾਨਗੀ ਦੇ ਚੱਕਰ 'ਚ ਰਹਿੰਦੇ ਨੇ ਕਿ ਕੋਈ ਉਹਨੂੰ ਕਹਿ ਦੇਵੇ ਕਿ ਹਾਂ, ਤੂੰ ਵਧੀਆ ਕੰਮ ਕਰ ਰਿਹਾ, ਠੀਕ ਕਰ ਰਿਹਾ ਹੈ, ਜ਼ਿੰਦਗੀ 'ਚ ਸਹੀ ਚੱਲ ਰਿਹਾ। ਉਹਨੂੰ ਬਸ ਇਹੀ ਰਹਿੰਦਾ ਹੈ, ਆਪਣੇ ਆਪ ਦੇ ਉੱਤੇ ਵਿਸ਼ਵਾਸ ਨਹੀਂ ਹੁੰਦਾ, ਜਿਸ ਕਰਕੇ ਵੱਡੀ ਸੋਚ ਹੋਣ ਦਾ ਵੀ ਕੋਈ ਫਾਇਦਾ ਨਹੀਂ, ਵੱਡੇ ਸੁਪਨੇ ਦੇਖਣ ਦਾ ਵੀ ਫਾਇਦਾ ਨਹੀਂ ਜੇ ਤੁਹਾਨੂੰ ਆਪਣੇ ਆਪ ਦੇ ਉੱਤੇ ਭਰੋਸਾ ਨਹੀਂ ਹੈਗਾ। ਜੇਕਰ ਹਮੇਸ਼ਾ ਤੁਸੀਂ ਦੂਜਿਆਂ ਵੱਲ ਤੱਕਦੇ ਰਹਿੰਦੇ ਹੋ ਕਿ ਦੂਜੇ ਤੁਹਾਨੂੰ ਦੱਸਣ ਕਿ ਇਹ ਤੁਹਾਡੇ ਸੁਪਨੇ ਜਾਂ ਜੋ ਤੁਸੀਂ ਉਮੀਦਾਂ ਜ਼ਿੰਦਗੀ ਤੋਂ ਲਾਈਆਂ ਨੇ ਇਹ ਸਹੀ ਨੇ ਜਾਂ ਗਲਤ ਨੇ।
ਹੋ ਸਕਦਾ ਹੈ ਤੁਹਾਡੇ ਕੰਮਕਾਜ ਤੋਂ ਕੁਝ ਲੋਕ ਜਿਹੜੇ ਹੈਗੇ ਨੇ ਖੁਸ਼ ਨਾ ਹੋਣ, ਹੋ ਸਕਦਾ ਉਹ ਤੁਹਾਡੇ ਨਾਲ ਨਾਰਾਜ਼ ਵੀ ਹੋ ਸਕਦੇ ਨੇ ਜਾਂ ਤੁਹਾਡਾ ਮਜ਼ਾਕ ਵੀ ਬਣਾ ਸਕਦੇ ਨੇ ਕਿ ਇਹ ਐਡੇ ਐਡੇ ਸੁਪਨੇ ਦੇਖਦਾ, ਐਡੀ ਐਡੀਆਂ ਗੱਲਾਂ ਕਰਦਾ ਜ਼ਿੰਦਗੀ ਬਾਰੇ ਕਿ ਇਹ ਸੁਪਨੇ ਤੇਰੇ ਕਦੇ ਪੂਰੇ ਨਹੀਂ ਹੋ ਸਕਦੇ ਹੈਗੇ, ਤੂੰ ਕੁਛ ਨਹੀਂ ਕਰ ਸਕਦਾ, ਤੇ ਉਹ ਮਜ਼ਾਕ ਵੀ ਉਡਾ ਸਕਦੇ ਨੇ ਤੇ ਹੋ ਸਕਦਾ ਹੈ ਕੁਝ ਲੋਕ ਤੁਹਾਨੂੰ ਛੱਡ ਕੇ ਵੀ ਚਲੇ ਜਾਣ। ਸੋ ਇਹ ਇੱਕ ਨੈਚੁਰਲ ਪ੍ਰੋਸੈਸ ਹੈ, ਤਾਂ ਇਹਨਾਂ ਚੀਜ਼ਾਂ ਤੋਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਔਰ ਆਪਣੇ ਆਪ ਦੇ ਉੱਤੇ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ। ਹੁਣ ਕਈ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਪਾਸਟ ਦੇ ਟਰੋਮੇ ਦੇ ਵਿੱਚੋਂ ਹੀ ਨਹੀਂ ਨਿਕਲਦੇ। ਉਹਨਾਂ ਦੀ ਹਮੇਸ਼ਾ ਹੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਫਲਾਣੇ ਬੰਦੇ ਨੇ ਉਹਨੂੰ ਧੋਖਾ ਦੇ ਦਿੱਤਾ ਸੀ ਜਾਂ ਕੋਈ ਕੰਮਕਾਰ ਕਿਸੇ ਨਾਲ ਕੋਈ ਸਾਂਝਾ ਕੰਮ ਕੀਤਾ ਕਿ ਮੈਨੂੰ ਉੱਥੇ ਫਲਾਣੇ ਨੇ ਧੋਖਾ ਦੇ ਦਿੱਤਾ ਸੀ, ਸਾਡਾ ਜਿਹੜਾ ਕੰਮਕਾਰ ਹੈ ਉਹ ਸਹੀ ਨਹੀਂ ਚੱਲਿਆ। ਪਾਸਟ ਦਾ ਇੱਕ ਟਰੋਮਾ ਹੁੰਦਾ ਜਿਹਦੇ ਵਿੱਚ ਉਹ ਜਿਉਂਦੇ ਨੇ ਤੇ ਫਿਰ ਜ਼ਿੰਦਗੀ ਦੇ ਵਿੱਚ ਜਿਹੜੇ ਜੋ ਮਤਲਬ ਜੋ ਸਮਾਂ ਚੱਲ ਰਿਹਾ ਹੈ ਉਹਦੇ ਵਿੱਚ ਉਹ ਠੀਕ ਢੰਗ ਨਾਲ ਕੰਮ ਨਹੀਂ ਕਰ ਪਾਉਂਦੇ ਹੈਗੇ। ਸਾਈਕੋਲੋਜੀ ਕਹਿੰਦੀ ਹੈ ਕਿ ਜੋ ਬੀਤ ਗਿਆ ਉਹ ਤੁਹਾਡਾ ਸਬਕ ਸੀ, ਤੁਹਾਡੀ ਸਜ਼ਾ ਨਹੀਂ ਸੀ। ਹੁਣ ਗਿਲੇ ਸ਼ਿਕਵਿਆਂ ਦੇ ਭਾਰ ਨੂੰ ਮੋਢਿਆਂ ਦੇ ਉੱਤੇ ਚੁੱਕ ਕੇ ਜੇ ਤੁਸੀਂ ਤੁਰੋਗੇ ਤਾਂ ਉਸ ਭਾਰ ਦੇ ਥੱਲੇ ਹੀ ਦੱਬੇ ਰਹਿ ਜਾਓਗੇ, ਤਾਂ ਉੱਚੀ ਉਡਾਨ ਹੈ ਜਿਹੜੀ ਉਹ ਕਦੇ ਵੀ ਨਹੀਂ ਭਰ ਸਕਦੇ। ਜਦੋਂ ਅਸੀਂ ਸਾਡਾ ਕਮਰਾ ਗੰਦਾ ਹੋ ਜਾਂਦਾ ਤਾਂ ਅਸੀਂ ਕਮਰੇ ਨੂੰ ਸਾਫ਼ ਕਰਦੇ ਹਾਂ, ਜਿਹੜੀਆਂ ਫਾਲਤੂ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਚੁੱਕ ਕੇ ਬਾਹਰ ਕੱਢਦੇ ਹਾਂ ਤੇ ਉਹ ਤਾਂ ਹੀ ਉੱਥੇ ਨਵੀਆਂ ਜਿਹੜੀਆਂ ਚੀਜ਼ਾਂ ਨੇ ਉਹ ਆਉਂਦੀਆਂ ਨੇ। ਇਸੇ ਪ੍ਰਕਾਰ ਜਿਹੜਾ ਸਾਡਾ ਦਿਮਾਗ ਵੀ ਹੈ, ਜੇ ਦਿਮਾਗ ਦੇ ਵਿੱਚੋਂ ਵੀ ਅਸੀਂ ਸਫਾਈ ਕਰਾਂਗੇ, ਕੁਝ ਗਿਲੇ ਸ਼ਿਕਵੇ ਨੇ ਜਾਂ ਸ਼ਿਕਾਇਤਾਂ ਸਾਨੂੰ ਲੋਕਾਂ ਦੇ ਨਾਲ ਨੇ, ਜੇ ਅਸੀਂ ਉਹਨਾਂ ਸਾਰੀਆਂ ਨੂੰ ਕੱਢ ਕੇ ਬਾਹਰ ਰੱਖਾਂਗੇ ਜਾਂ ਜਿਹੜੇ ਵਿਅਕਤੀ ਤੁਹਾਨੂੰ ਤੰਗ ਕਰਦੇ ਨੇ, ਨੈਗੇਟਿਵ ਨੇ, ਉਹਨਾਂ ਨੂੰ ਤੁਸੀਂ ਅਲੱਗ ਕਰ ਦੋਗੇ ਆਪਣੇ ਆਪ ਤੋਂ, ਤਾਂ ਹੀ ਉੱਥੇ ਜਗ੍ਹਾ ਬਣੇਗੀ, ਤਾਂ ਹੀ ਜਿਹੜੇ ਨਵੇਂ ਲੋਕ ਨੇ ਉਹ ਆਉਣਗੇ, ਨਵੀਂ ਸੋਚ ਆਵੇਗੀ ਤੇ ਜ਼ਿੰਦਗੀ ਹੈ ਜਿਹੜੀ ਉਹ ਸੌਖੀ ਹੋ ਜਾਵੇਗੀ ਤੇ ਜੋ ਜ਼ਿੰਦਗੀ ਦੀ ਜਿਹੜੀ ਉਡਾਨ ਹੈ ਉਹ ਤੁਸੀਂ ਚੰਗੀ ਤਰ੍ਹਾਂ ਭਰ ਸਕੋਗੇ। ਆਪਣੇ ਇਮੋਸ਼ਨ ਦੇ ਉੱਤੇ ਕੰਟਰੋਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉੱਚੀ ਸੋਚ ਵਾਲਾ ਜਿਹੜਾ ਵਿਅਕਤੀ ਹੁੰਦਾ ਹੈ ਉਹ ਕਦੇ ਵੀ ਰਿਐਕਟ ਨਹੀਂ ਕਰਦਾ ਹੈਗਾ, ਬਲਕਿ ਰਿਸਪੌਂਡ ਕਰਦਾ ਹੈ। ਉੱਚੀ ਸੋਚ ਵਾਲਾ ਵਿਅਕਤੀ ਹਮੇਸ਼ਾ ਸਾਇਲੈਂਟ ਰਹਿੰਦਾ ਹੈ, ਉਹ ਚੁੱਪਚਾਪ ਰਹਿ ਕੇ ਆਪਣੇ ਕੰਮ ਕਰਦਾ ਹੈ ਤੇ ਹੌਲੀ ਹੌਲੀ ਇਸੇ ਪ੍ਰਕਾਰ ਉਸ ਦੀ ਗਰੋਥ ਹੋ ਜਾਂਦੀ ਹੈ ਤੇ ਜਿਹੜੀ ਮੰਜ਼ਿਲ ਦੇ ਉੱਤੇ ਉਹ ਜਾਣਾ ਚਾਹੁੰਦਾ ਹੈ ਉਸ ਦੇ ਉੱਪਰ ਉਹ ਪਹੁੰਚ ਜਾਂਦਾ ਹੈ। ਉਸ ਨੂੰ ਪਤਾ ਹੁੰਦਾ ਹੈ ਵੀ ਜਿਹੜੀ ਸਕਸੈਸ ਹੈ ਉਹ ਉਸੇ ਟਾਈਮ ਨਹੀਂ ਮਿਲਦੀ, ਹੌਲੀ ਹੌਲੀ ਮਿਲਦੀ ਆ। ਜਿਵੇਂ ਹੁਣ ਇੱਕ ਬੀਜ ਹੁੰਦਾ ਹੈ, ਕੋਈ ਦਰਖਤ ਹੈ, ਇੱਕਦਮ ਤਾਂ ਦਰਖਤ ਨਹੀਂ ਬਣਿਆ ਹੁੰਦਾ, ਪਹਿਲਾਂ ਉਹਦਾ ਬੀਜ ਹੁੰਦਾ ਹੈ, ਪਹਿਲਾਂ ਉਹ ਧਰਤੀ ਦੇ ਵਿੱਚ ਜਾਂਦਾ ਹੈ, ਫਿਰ ਹੌਲੀ ਹੌਲੀ ਪੁੰਗਰਦਾ ਹੈ ਵਾਤਾਵਰਨ ਦੇ ਨਾਲ, ਹੌਲੀ ਹੌਲੀ ਉਹ ਪਾਣੀ ਦੇ ਨਾਲ, ਧੁੱਪ ਨਾਲ ਤੇ ਸਹੀ ਵਾਤਾਵਰਨ ਦੇ ਨਾਲ ਉਹ ਵਧਦਾ ਫੁੱਲਦਾ, ਦਰਖਤ ਬਣਦਾ ਹੈ ਤੇ ਫਿਰ ਬਾਅਦ ਵਿੱਚ ਹੀ ਉਹ ਜਿਹੜਾ ਫਲ ਹੈ ਦੇਣ ਲੱਗਦਾ ਹੈ। ਤਾਂ ਕਰਕੇ ਜਿਹੜੇ ਉੱਚੀ ਸੋਚ ਵਾਲੇ ਵਿਅਕਤੀ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਗਰੋਥ ਹੋਵੇਗੀ ਪਰ ਇਹਦੇ ਵਿੱਚ ਸਮਾਂ ਲੱਗੇਗਾ।
ਜਿਸ ਦਿਨ ਤੁਸੀਂ ਇਸ ਪ੍ਰਕਾਰ ਸੋਚਣ ਲੱਗ ਗਏ, ਇੱਦਾਂ ਸੈਲਫ ਟਾਕ ਆ ਜਿਹੜੀ ਉਹ ਕਰਨ ਲੱਗ ਗਏ, ਤਾਂ ਹੌਲੀ ਹੌਲੀ ਤੁਸੀਂ ਜਿਹੜੀ ਜ਼ਿੰਦਗੀ ਦੇ ਪ੍ਰਤੀ ਜੋ ਤੁਹਾਡਾ ਨਜ਼ਰੀਆ ਹੈ ਉਹ ਬਦਲ ਜਾਵੇਗਾ। ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ ਤੇ ਉਹ ਹਮੇਸ਼ਾ ਇਹੀ ਕਹਿੰਦਾ ਸੀ ਸੌਣ ਤੋਂ ਪਹਿਲਾਂ ਕਿ ਅੱਜ ਨਹੀਂ ਤਾਂ ਕੱਲ੍ਹ ਮੈਂ ਜ਼ਰੂਰ ਕਾਮਯਾਬ ਹੋਵਾਂਗਾ। ਤੇ ਉਹ ਦਿਨ ਦੇ ਵਿੱਚ ਆਪਣੇ ਕੰਮਕਾਰ ਕਰਦਾ ਤੇ ਰਾਤ ਨੂੰ ਸਾਰਾ ਜਿਹੜਾ ਕੰਮ ਉਹਦਾ ਚੁੱਪ ਚਪੀਤੇ ਸਿੱਖਦਾ ਸੀ, ਲੋਕਾਂ ਤੋਂ ਚੋਰੀ ਚੋਰੀ ਸਿੱਖਦਾ ਸੀ ਔਰ ਕਿਸੇ ਨੂੰ ਵੀ ਉਹ ਦੱਸਦਾ ਨਹੀਂ ਸੀ। ਤੇ ਬਹੁਤ ਸਾਲ ਲੰਘ ਗਏ ਤੇ ਅੰਤ ਵਿੱਚ ਉਸ ਨੂੰ ਆਪਣੇ ਕੰਮ ਦੇ ਵਿੱਚ ਕਾਮਯਾਬੀ ਮਿਲ ਗਈ। ਤੇ ਹੁਣ ਉਹੀ ਲੋਕ ਜਿਹੜੇ ਉਸ ਦਾ ਮਜ਼ਾਕ ਉਡਾਉਂਦੇ ਸੀ ਤੇ ਉਹੀ ਉਸ ਦੇ ਦਰਵਾਜ਼ੇ ਤੇ ਆ ਕੇ ਖੜ੍ਹੇ ਸੀ ਤੇ ਉਸ ਨੂੰ ਪੁੱਛ ਰਹੇ ਸੀ ਕਿ ਤੇਰੀ ਕਾਮਯਾਬੀ ਦਾ ਰਾਜ਼ ਕੀ ਹੈ, ਤੂੰ ਕਿਵੇਂ ਕਾਮਯਾਬ ਹੋ ਗਿਆ? ਉਸਨੇ ਕਿਹਾ, ਜਿਸ ਦਿਨ ਤੁਸੀਂ ਮੇਰਾ ਮਜ਼ਾਕ ਉਡਾਇਆ ਸੀ ਉਸੇ ਦਿਨ ਮੈਂ ਆਪਣੇ ਆਪ ਤੇ ਯਕੀਨ ਕੀਤਾ ਸੀ। ਵੱਡੀ ਸੋਚ ਦੇ ਨਾਲ ਨਾਲ ਸਬਰ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਚੁੱਪ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਭ ਤੋਂ ਵੱਧ ਜ਼ਰੂਰੀ ਹੈ ਮਿਹਨਤ, ਜਿਹੜੀ ਕਿ ਹਰ ਰੋਜ਼ ਕਰਨੀ ਹੈ। ਹਰ ਰੋਜ਼ ਲਗਾਤਾਰ ਇਸ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲੈਣਾ ਚਾਹੀਦਾ, ਇੱਕ ਆਦਤ ਬਣਾ ਲੈਣੀ ਚਾਹੀਦੀ ਹੈ। ਹੋ ਸਕਦਾ ਹੈ ਤੁਹਾਡੀ ਕਹਾਣੀ ਵੀ ਕਿਸੇ ਲਈ ਪ੍ਰੇਰਨਾ ਬਣ ਜਾਵੇ। ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਆਪਣੇ ਕੀਮਤੀ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਤੇ ਤਾਂ ਜੋ ਮੈਂ ਤੁਹਾਡੇ ਲਈ ਹੋਰ ਵੀ ਇੱਦਾਂ ਦੇ ਮੋਟੀਵੇਸ਼ਨਲ ਵੀਡੀਓ ਲਿਆਉਂਦੀ ਰਹਾਂ। ਤੇ ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਨਾਲ। Thank you for watching.